ਸਰ, ਐਸਪੀ ਸਾਹਿਬ ਨੂੰ ਤੁਸੀਂ ਅੱਜ ਮਿਲੇ ਹੋ, ਕੀ ਗੱਲ ਹੋਈ?
ਸਭ ਤੋਂ ਪਹਿਲੋਂ ਤੇ ਫਤਿਹ ਬੁਲਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਨੂੰ ਐਸਪੀ ਸਾਹਿਬ ਨੇ ਟ੍ਰੈਫਿਕ ਬਾਰੇ ਜਾਂ ਕਾਨੂੰਨ ਦੇ ਕੁਝ ਨਿਯਮਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ, ਅਸੀਂ ਉਹੀ ਜਾਣਕਾਰੀ ਜਿਹੜੀ ਆ ਆਪਣੇ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਤੇ ਆਪਣੇ ਜਿਹੜੇ ਯੂਨੀਅਨ ਦੇ ਸਾਡੇ ਡਰਾਈਵਰ ਹਨ, ਉਹਨਾਂ ਨੂੰ ਇਹੋ ਹਦਾਇਤ ਕਰ ਰਹੇ ਹਾਂ ਕਿ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਹ ਪਾਲਣਾ ਕੀਤੀ ਜਾਵੇ ਤੇ ਜਿਹੜੇ ਲੁੱਟ ਖਸੁੱਟ ਕਰਨ ਵਾਲੇ ਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ। ਅੱਜ ਕਮਿਸ਼ਨਰ ਸਾਹਿਬ ਜੀ ਜਿਹੜੇ ਨੇ, ਉਹ ਪੂਰੇ ਸਾਡਾ ਸਹਿਯੋਗ ਦੇ ਰਹੇ ਨੇ ਤੇ ਅਸੀਂ ਉਹਨਾਂ ਦੇ ਬਹੁਤ ਹੀ, ਸਾਰੀ ਟੀਮ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹਨਾਂ ਦੇ ਧੰਨਵਾਦੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।